ਘਰ ਦੇ ਵਿੱਚ ਮਾਸੂਮ ਬੱਚਿਆਂ ਤੇ ਪਤੀ ਨੂੰ ਛੱਡਣ ਤੋਂ ਬਾਅਦ ਗੁਆਂਢ ਦੇ ਵਿੱਚ ਰਹਿੰਦੇ ਇੱਕ ਮੁੰਡੇ ਦੇ ਕੋਲ ਇਹ ਮਾਂ ਰਹਿਣ ਚਲੀ ਗਈ ਸੀ ਅਤੇ ਉਸ ਤੋਂ ਬਾਅਦ ਉਸ ਦਾ ਉੱਥੇ ਵੀ ਦਿਲ ਨਹੀਂ ਲੱਗਿਆ। ਕੁਝ ਸਮੇਂ ਪਹਿਲਾਂ ਹੀ ਉਹ ਆਪਣੇ ਬੱਚਿਆਂ ਅਤੇ ਪਤੀ ਦੇ ਕੋਲ ਘਰ ਦੇ ਵਿੱਚ ਵਾਪਸ ਆ ਗਈ, ਪਰ ਉਸ ਦੇ ਇਸ ਪ੍ਰੇਮੀ ਨੂੰ ਇਹ ਗੱਲ ਪਸੰਦ ਨਹੀਂ ਆਈ। ਪਤਾ ਲੱਗਿਆ ਕਿ ਉਸ ਤੋਂ ਬਾਅਦ ਉਸਨੇ ਆਪਣੀ ਇਸ ਵਿਆਹੁਤਾ ਪ੍ਰੇਮਿਕਾ ਦੇ ਘਰ ਦੇ ਵਿੱਚ ਆ ਕੇ ਹਮਲਾ ਕੀਤਾ ਤੇ ਉਸ ਦੇ ਪਤੀ ਦੀ ਜਾਨ ਲੈ ਲਈ। ਫਰੀਦਕੋਟ ਦੇ ਵਿੱਚ ਦੇਰ ਰਾਤ ਨੂੰ ਇਸ ਵਿਅਕਤੀ ਦੇ ਵੱਲੋਂ ਘਰ ਦੇ ਵਿੱਚ ਦਾਖਲ ਹੋ ਕੇ ਪਤੀ ਪਤਨੀ ਤੇ ਹਮਲਾ ਕੀਤਾ ਗਿਆ, ਜਿਸ ਦੇ ਦੌਰਾਨ ਪਤੀ ਦੀ ਜਾਨ ਗਈ ਅਤੇ ਪਤਨੀ ਇਸ ਸਮੇਂ ਹਸਪਤਾਲ ਵਿਖੇ ਭਰਤੀ ਹੈ, ਜਿਸ ਦੇ ਵੱਲੋਂ ਆਪਣੇ ਮੂੰਹੋਂ ਦੱਸਿਆ ਜਾ ਰਿਹਾ ਹੈ ਕਿ ਕਿੰਜ ਉਸ ਦਾ ਪਤੀ, ਜਿਸ ਦੀ ਉਮਰ ਕਰੀਬ 41 ਸਾਲ ਸੀ, ਨਾਮ ਪਰਵਿੰਦਰ ਸਿੰਘ ਸੀ, ਉਸ ਦੀ ਜਾਨ ਉਸ ਦੇ ਹੀ ਪ੍ਰੇਮੀ ਨੇ ਲਈ ਹੈ। ਸੂਚਨਾ ਮਿਲਦਿਆਂ ਹੀ ਥਾਣਾ ਪੁਲਿਸ ਦੀ ਟੀਮ ਦੇ ਨਾਲ ਡੀਐਸਪੀ ਸ਼ਮਸ਼ੇਰ ਸਿੰਘ ਮੌਕੇ ਤੇ ਪਹੁੰਚੇ। ਵਿਅਕਤੀ ਦੀ ਮ੍ਰਿਤਕ ਦੇਹ ਨੂੰ ਹਸਪਤਾਲ ਵਿਖੇ ਰਖਵਾਇਆ ਗਿਆ ਤੇ ਇਹ ਸਾਰਾ ਮਾਮਲਾ ਦੱਸਿਆ ਗਿਆ। ਡੋਗਰ ਬਸਤੀ ਦੀ ਰਹਿਣ ਵਾਲੀ ਔਰਤ ਨੇ ਦੱਸਿਆ ਕਿ ਉਸਦੇ ਲੜਕੇ ਪਰਵਿੰਦਰ ਦਾ ਵਿਆਹ 2007 ਦੇ ਵਿੱਚ ਹੋਇਆ ਸੀ। ਕੁਝ ਮਹੀਨੇ ਪਹਿਲਾਂ ਹੀ ਉਸ ਦੀ ਨੂੰਹ, ਜਿਸ ਦਾ ਨਾਮ ਸੰਦੀਪ ਹੈ, ਉਸ ਵਿਅਕਤੀ ਦੇ ਨਾਲ ਚਲੀ ਗਈ ਸੀ ਅਤੇ ਉੱਥੇ ਹੀ ਰਹਿਣ ਲੱਗ ਪਈ। ਕੁਝ ਦਿਨ ਪਹਿਲਾਂ ਉਹ ਸੰਦੀਪ ਨੂੰ ਛੱਡ ਕੇ ਉਸ ਦੀ ਨੂੰਹ ਵਾਪਸ ਆ ਗਈ। ਐਤਵਾਰ ਰਾਤ ਨੂੰ ਪਰਿਵਾਰਕ ਮੈਂਬਰ ਘਰ ਦੇ ਵਿੱਚ ਮੌਜੂਦ ਸਨ ਤਾਂ ਸੰਦੀਪ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਦਰਵਾਜ਼ਾ ਤੋੜ ਕੇ ਘਰ ਦੇ ਅੰਦਰ ਦਾਖਲ ਹੋਇਆ। ਘਰ ਦੀ ਭੰਨਤੋੜ ਕੀਤੀ, ਪਰਿਵਾਰਕ ਜੀਆਂ ਦੇ ਨਾਲ ਕੁੱਟਮਾਰ ਕੀਤੀ ਅਤੇ ਉਹਨਾਂ ਦੇ ਪੁੱਤ ਦੀ ਜਾਨ ਲੈਣ ਤੋਂ ਬਾਅਦ ਨੂੰਹ ਨੂੰ ਜ਼ਖਮੀ ਕਰ ਦਿੱਤਾ। ਲੜਾਈ ਦੇ ਵਿੱਚ ਪਰਵਿੰਦਰ ਦੀ ਮੌਕੇ ਤੇ ਜਾਨ ਗਈ ਹੈ, ਜਦੋਂ ਕਿ ਨੂੰਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੈ। ਇਹ ਸਭ ਕੁਝ ਬੱਚਿਆਂ ਦੀਆਂ ਅੱਖਾਂ ਦੇ ਸਾਹਮਣੇ ਹੋਇਆ ਤੇ ਹੁਣ ਬੱਚੇ ਹਸਪਤਾਲ ਵਿਖੇ ਰੋਂਦੇ ਕੁਰਲਾਉਂਦੇ ਦਿਖਾਈ ਦਿੱਤੇ। ਉਹਨਾਂ ਦਾ ਕਹਿਣਾ ਸੀ ਕਿ ਪਰਵਿੰਦਰ ਸਿੰਘ ਘਰ ਦਾ ਇਕਲੌਤਾ ਕਮਾਊ ਮੈਂਬਰ ਸੀ। ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਸ਼ੁਰੂਆਤੀ ਜਾਂਚ ਦੇ ਵਿੱਚ ਇਹੀ ਪਤਾ ਲੱਗਿਆ ਕਿ ਜ਼ਖਮੀ ਮਹਿਲਾ ਪਤੀ ਅਤੇ ਬੱਚਿਆਂ ਨੂੰ ਛੱਡ ਕੇ ਪ੍ਰੇਮੀ ਸੰਦੀਪ ਦੇ ਕੋਲ ਗਈ ਸੀ ਅਤੇ ਇਸੇ ਗੁੱਸੇ ਦੇ ਵਿੱਚ ਆ ਕੇ ਉਸਨੇ ਹੁਣ ਹਮਲਾ ਕੀਤਾ ਕਿ ਉਹ ਉਸ ਨੂੰ ਛੱਡ ਕੇ ਵਾਪਸ ਆਪਣੇ ਪਰਿਵਾਰ ਦੇ ਨਾਲ ਕਿਉਂ ਰਹਿ ਰਹੀ ਹੈ, ਜਿਸ ਦੇ ਚਲਦੇ ਹੋਏ ਉਸ ਦੇ ਪਤੀ ਦੀ ਜਾਨ ਉਸ ਦੇ ਹੀ ਪ੍ਰੇਮੀ ਨੇ ਲਈ ਹੈ ਅਤੇ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਜਾਰੀ ਹੈ।
ਮੇਰੇ ਨਾਲ ਘਰਦਿਆਂ ਨਾਲ ਲੜ ਕੇ ਮੈਂ ਵਿਆਹ ਕਰਾ ਲਿਆ ਸੀ ਦੂਜੀ ਥਾਂ ਤੇ।
ਅੱਛਾ ਜੀ।
ਤੇ ਮੈਂ ਉਹ ਸੰਦੀਪ ਦੇ ਕੋਲੇ ਚਲੀ ਗਈ ਸੀ।
ਅੱਛਾ ਜੀ।
ਸੰਦੀਪ ਤੋਂ ਬਾਅਦ ਮੇਰਾ ਜੀਅ ਨਹੀਂ ਲੱਗਿਆ ਉੱਥੇ।
ਅੱਛਾ ਜੀ।
ਮੈਂ ਬੱਚਿਆਂ ਕੋਲ ਜਾਣਾ ਚਾਹੁੰਦੀ ਸੀ।
ਹਾਂਜੀ।
ਇਹਨਾਂ ਨੇ ਘਰੇ ਆ ਕੇ ਮੇਰੇ ਕੁੱਟਮਾਰ ਕੀਤੀ। ਮੈਂ ਪਰਸੋਂ ਆਈ ਸੀ ਵੀਰਵਾਰ, ਅੱਜ ਕੁੱਟਮਾਰ ਕੀਤੀ ਇਹਨਾਂ ਨੇ ਮੇਰੇ ਨਾਲ।
ਜਦੋਂ ਸਾਡਾ ਮੁੰਡਾ ਵੀ ਸਕੂਲ ਲੈ ਕੇ ਬੱਚੇ ਵੀ ਘਰੋਂ ਆਇਆ, ਘਰੇ ਆਇਆ ਤਾਂ ਉਹ ਚਾਬੀ ਸਾਨੂੰ ਫੜਾ ਗਈ ਆ ਤੇ ਗੁਆਂਢੀਆਂ ਨੂੰ, ਤੇ ਉਹ ਕਹਿੰਦੀ ਉਹ ਭੱਜ ਗਈ ਮੁੜ ਕੇ। ਤੇ ਸੰਦੀਪ ਮੁੰਡੇ ਨਾਲ ਭੱਜੀ ਆ। ਤੇ ਜਦੋਂ ਇਹ 4 ਮਹੀਨਿਆਂ ਤੋਂ, 4.5 ਮਹੀਨਿਆਂ ਤੋਂ ਪਰਸੋਂ ਆਈ ਸੀਗੀ ਤੇ ਆਪਦੇ ਘਰੇ, ਉਹ ਕਹਿੰਦੀ ਮੇਰਾ ਜੀ ਨਹੀਂ ਲੱਗਦਾ ਤੇ ਮੈਂ ਘਰੇ ਵੀ ਜਾਣਾ ਆਪਦੇ, ਉਹ ਮੁੰਡੇ ਨੂੰ ਕਿਹਾ ਹੋਣਾ। ਤੇ ਫਿਰ ਉਹ ਕਹਿੰਦੀ ਉਹ ਆ ਗਈ, ਭੱਜ ਵੀ ਉਧਰੋਂ ਵੀ, ਉਧਰੋਂ ਵੀ ਭੱਜ ਕੇ ਆ ਗਈ 2 ਨੰਬਰ ਚੋਂ, ਡੋਗਰ ਬਸਤੀ ਚੋਂ ਖੱਬੇ ਹੱਥ।
ਤੇ ਉਹ ਫਿਰ 2 ਕੁ ਦਿਨ ਤਾਂ ਵੇਖਿਆ ਨਹੀਂ ਉਹਨਾਂ ਨੇ ਤੇ ਅੱਜ ਫਿਰ ਸਾਡੇ ਮਾਰਕਟਾਈ ਕਰ ਗਏ ਉਹ।
ਕੀ ਮਾਮਲਾ ਜੀ ਇਹ ਜਿਹੜਾ ਮਰਡਰ ਹੋਇਆ ਹੈਗਾ?
ਇਹ ਜੀ ਕੁਝ ਸਮਾਂ ਪਹਿਲਾਂ ਦੀ ਗੱਲ ਹੈ। ਪਰਮਿੰਦਰ ਸਿੰਘ ਨਾਂ ਦਾ ਵਿਅਕਤੀ ਆ, ਇਹ ਆਪਦੇ ਪਰਿਵਾਰ ਨਾਲ ਆਪਣੇ ਘਰ 'ਚ ਰਹਿ ਰਿਹਾ ਸੀਗਾ, ਤਾਂ ਫਿਰ ਉੱਥੇ ਸੰਦੀਪ, ਮਣੀ ਤੇ ਸ਼ੰਕਰ ਨਾਂ ਦੇ ਵਿਅਕਤੀਆਂ ਨੇ ਹਮਲਾ ਕੀਤਾ, ਜਿਹੜੀ ਇਹਦੀ ਹੈੱਡ ਇੰਜਰੀ ਆ, ਸਿਰ ਸੱਟ ਲੱਗੀ ਆ, ਜਿਹਦੇ ਵਿੱਚ ਇਹਨਾਂ ਦੀ ਪਰਮਿੰਦਰ ਜੀ ਦੀ ਇਹਨਾਂ ਦੀ ਜਿਹੜੀ ਡੈਥ ਹੋ ਗਈ। ਇਹਨਾਂ ਦੀ ਉਮਰ 42 ਸਾਲ ਸੀ। ਇਹਨਾਂ ਦੀ ਵਾਈਫ ਜਿਹੜੀ ਉਹਦੀ ਉਮਰ 31 ਸਾਲ ਆ, ਉਹ ਜ਼ਖਮੀ ਹੈਗੇ ਆ। ਤੇ ਇਹਦਾ ਬੇਟਾ ਹੈ ਗੁਰਪ੍ਰੀਤ 14 ਸਾਲ ਦਾ ਜੀ ਤੇ ਬੇਟੀ ਆ ਹਰਸ਼ਪ੍ਰੀਤ 17 ਸਾਲ।
ਸਰ, ਇਹ ਹੋਇਆ ਕੀ ਸੀਗਾ, ਕੀ ਮਾਮਲਾ?
ਇਹ ਆਪਸੀ ਡਿਸਪਿਊਟ, ਕੋਈ ਮੈਰਿਜ ਵਗੈਰਾ ਪਹਿਲਾਂ ਇਹਨਾਂ ਨੇ ਰੀਮੈਰਿਜ ਹੋਈ ਸੀਗੀ, ਉਸ ਚੱਕਰ ਦੇ ਵਿੱਚ ਇਹਨਾਂ ਦੀ ਸਾਰੀ ਗੱਲਬਾਤ ਹੋਈ ਹੈ ਜੀ। ਅਜੇ ਪ੍ਰਾਇਮਰੀ ਇਨਫੋਰਮੇਸ਼ਨ ਇੰਨੀ ਆਈ ਆ, ਬਾਕੀ ਡਿਟੇਲ ਲੈਣੇ ਸੀ ਪਹਿਲਾਂ।
ਹਮਲਾਵਰ ਕਿੰਨੇ ਹਮਲਾ ਕਰਨਾ ਸੀ ਕਿੰਨੇ ਬੰਦੇ ਨੇ?
ਹਾਂਜੀ। ਮਤਲਬ ਅਜੇ ਤਾਂ ਤਿੰਨ ਬੰਦਿਆਂ ਬਾਰੇ ਦੱਸ ਰਹੇ ਜੀ, ਬਾਕੀ ਡਿਟੇਲ ਅੱਗੇ ਪਤਾ ਲੱਗ ਜੂ ਜੀ। ਇਹ ਪ੍ਰਾਇਮਰੀ ਇਨਫੋਰਮੇਸ਼ਨ ਆ। ਸਾਨੂੰ ਇਹ ਆ ਵੀ ਉਹਦੀ ਮੰਮਾ ਦੇ ਵੀ ਸੱਟ ਲੱਗੀ ਹੋਈ ਆ, ਉਹਨਾਂ ਕੋਲ ਵਿਚਾਰਿਆਂ ਕੋਲੇ ਪੈਸੇ ਵੀ ਨਹੀਂ ਹੈਗੇ ਤੇ ਉਹ ਪਰਚੀਆਂ ਵਗੈਰਾ ਉਹਨਾਂ ਨੂੰ ਮਿਲ ਗਈਆਂ ਹੈਗੀਆਂ। ਤੇ ਸਾਨੂੰ ਇਹ ਵੀ ਅਸੀਂ ਟੈਸਟ ਵਗੈਰਾ ਕਰਾ ਕੇ ਜੋ ਵੀ ਆ, ਤਾਂ ਉਹਨਾਂ ਦਾ ਬੱਚਿਆਂ ਦੇ ਕੋਲੇ ਵੀ ਨਹੀਂ ਕੋਈ ਬੈਠਾ। ਉਹ ਇਸ ਤਰ੍ਹਾਂ ਇਨਸਿਕਿਉਰਿਟੀ ਫੀਲ ਕਰ ਰਹੇ ਵੀ ਸਾਡੇ ਤੇ ਕੋਈ ਇੱਥੇ ਨਾ ਹਮਲਾ ਕਰ ਜੇ। ਰਿਸ਼ਤੇਦਾਰ ਵਗੈਰਾ ਬਾਘਾ ਪੁਰਾਣੇ ਤੋਂ ਚੱਲੇ ਹੋਏ ਜੀ, ਤੇ ਹੁਣ ਅਸੀਂ ਕਰ ਰਹੇ ਹਾਂ ਸਾਰਾ ਕੁਝ। ਹੁਣ ਅਸੀਂ ਇਹ ਵਾਰਸ ਹਾਂ, ਅਸੀਂ ਇਹਨਾਂ ਦੇ ਵਾਰਸ ਹੁਣ ਅਸੀਂ ਹਾਂ ਜੀ।